ਸਵਾਗਤ ਹੈ ਜੀ ਤੁਹਾਡਾ ਸੰਧੂ ਲੱਕੀ ਡਰਾ ਦੇ ਵਿੱਚ। ਤੇ ਆਪਣਾ ਪਹਿਲਾ ਇਨਾਮ ਆ ਜਿਹੜਾ ਅੱਜ ਤੁਹਾਨੂੰ ਵਿਖਾ ਦਿੰਦੇ ਆ। ਪਹਿਲਾ ਇਨਾਮ ਆਪਣਾ ਜੀ ਕਰੇਟਾ ਗੱਡੀ ਜਾਂ ਸਵਰਾਜ ਅੱਠ ਸੌ ਪਚਵੰਜਾ ਜਾਂ ਥਾਰ ਫੋਰ ਬਾਈ ਟੂ। ਤੇ ਦੂਜਾ ਇਨਾਮ ਆ ਜੀ ਆਪਣਾ ਬੁਲਟ ਮੋਟਰਸਾਈਕਲ ਜਾਂ ਕੈਸ਼। ਤੇ ਤੀਸਰਾ ਇਨਾਮ ਆ ਜੀ ਆਪਣਾ ਦਸ ਇਲੈਕਟ੍ਰਿਕ ਸਕੂਟਰੀਆਂ। ਤੇ ਚੌਥਾ ਇਨਾਮ ਆ ਜੀ ਆਪਣਾ ਦਸ ਐਲ ਸੀ ਡੀਆਂ। ਤੇ ਪੰਜਵਾਂ ਆਪਣਾ ਇਨਾਮ ਆ ਜੀ ਦਸ ਵਾਸ਼ਿੰਗ ਮਸ਼ੀਨਾਂ। ਤੇ ਇਹ ਤੋਂ ਬਾਅਦ ਆ ਜਾਓ, ਤੁਹਾਨੂੰ ਵਿਖਾਉਂਦੇ ਆ ਜੀ ਆਪਣਾ ਮਿੰਨੀ ਡਰਾ। ਤੇ ਆਪਣੇ ਕੋਲ ਆ ਜੀ ਮਿੰਨੀ ਡਰਾ। ਤੇ ਮਿੰਨੀ ਡਰਾ ਤੁਹਾਨੂੰ ਗੱਡੀ ਬਾਅਦ ਚ ਵਿਖਾਉਣੇ, ਪਹਿਲਾਂ ਵਿਖਾ ਹੀ ਦਿੰਦੇ ਆ, ਫਿਰ ਪਰਚੀਆਂ ਮੈਂ ਡਿਟੇਲ ਦਿੰਦੇ ਆ। ਤੇ ਆਹ ਵੇਖ ਸਕਦੇ ਤੁਸੀਂ ਮਿੰਨੀ ਡਰਾ ਗੱਡੀ ਐਮ ਜੀ hector ਆ ਜੀ। ਐਮ ਜੀ hector ਗੱਡੀ ਆ ਜਿਹੜੀ ਆਪਾਂ ਮਿੰਨੀ ਡਰਾ ਦੇ ਵਿੱਚ ਕੱਢਾਂਗੇ। ਤੇ ਆਜੋ ਤੁਹਾਨੂੰ ਅੰਦਰ ਵੀ ਵਿਖਾ ਦਿੰਦੇ ਆ, ਝਲਕ ਮਰਾ ਦਿੰਦੇ ਆ ਇੱਕ ਵਾਰ। ਆਹ ਵੇਖੋ ਜੀ, ਇਹਦੀ ਚਾਬੀ ਆ। ਤੇ ਧੋਤੀ ਕੱਲ ਤੇ ਤਾਂ ਕਰਕੇ ਥੋੜਾ ਜਿਹਾ ਨਾ ਸ਼ੀਸ਼ੇ ਮਾੜੇ ਜਿਹੇ ਦਾ। ਬਿਲਕੁਲ ਅਨਟੱਚ ਗੱਡੀ ਆ ਤੇ ਪੁਸ਼ ਬਟਨ ਸਟਾਰਟ ਆ ਤੇ ਬਹੁਤ ਬ੍ਰਾਂਡ ਨਿਊ ਹਾਲਤ ਆ। ਤੇ ਅੰਦਰੋਂ ਤੁਹਾਨੂੰ ਵਿਖਾਉਂਦੇ, ਬਹੁਤ ਜ਼ਿਆਦਾ ਵਧੀਆ ਤੇ ਫੁੱਲ ਸਨ ਰੂਫ ਆ। ਲੋ ਜੀ, ਆਪਾਂ ਰੂਫ ਖੋਲ ਕੇ ਵਿਖਾ ਦਿੰਦੇ ਤੁਹਾਨੂੰ। ਫੁੱਲ ਰੂਫ ਖੁੱਲ ਜਾਂਦਾ ਉੱਤੋਂ,
Welcome ansh sandhu vlogs.
ਫੁੱਲ ਰੂਫ ਖੁੱਲ ਜਾਂਦਾ ਉੱਤੋਂ ਤੱਕ। ਤੇ ਸ਼ੇਅਰ ਵੀਡੀਓ ਕਰ ਦਿਓ। ਸ਼ੇਅਰ ਕਰਨ ਵਾਲੇ ਵੀਰ ਨੂੰ ਆਪਾਂ ਸ਼ੇਅਰ ਕਰਨ ਵਾਲੇ ਵੀਰ ਨੂੰ ਆਪਾਂ ਕੋਈ ਨਾ ਕੋਈ ਡਰਾ ਆਪਾਂ ਕੂਪਨ ਜ਼ਰੂਰ ਦਵਾਂਗੇ। ਸ਼ੇਅਰ ਵੀਡੀਓ ਕਰ ਦਿਓ ਨਾ ਖਿੱਚ ਕੇ ਕਰਾਂ। ਤੇ ਜਿਹੜਾ ਵੀਰ ਜ਼ਿਆਦਾ ਸ਼ੇਅਰ ਕਰੂਗਾ ਉਹਦਾ ਨਾਲੇ ਨਾਂ ਲਿਆ ਜਾਊਗਾ, ਨਾਲੇ ਉਹਨੂੰ video share ਕੀਤੀ ਜਾਊਗੀ।
Today's weather is hazy sunshine, twenty-eight point nine degrees Celsius in weather has out.
ਤੇ Full display ਜੀ, ਤੇ ਸਾਰੀ ਟੱਚ ਡਿਸਪਲੇ ਲੱਗੀ ਹੋਈ ਆ। ਦੇਖ ਸਕਦੇ ਤੁਸੀਂ, ਐਪ ਊਪ ਸਭ ਖੁੱਲ ਜਾਂਦੇ ਆ, ਵੀਡੀਓ ਚੱਲ ਜਾਂਦਾ ਵਾ, ਜੋ ਮਰਜ਼ੀ ਆਪਾਂ ਚਲਾ ਸਕਦੇ ਆ। ਤੇ ਉਧਰਲੇ ਬੰਨੇ ਤੁਹਾਨੂੰ ਖੋਲ ਕੇ ਵਿਖਾਉਣਾ, ਸਟੀਅਰਿੰਗ ਵਾਲੀ ਸਾਈਡ ਤੇ ਆਉਣੇ ਆ। ਤੇ ਇਹ ਬਹੁਤ ਖੁੱਲੀ ਗੱਡੀ ਆ। ਤੇ ਡਿੱਗੀ ਜਿਹੜੀ ਆ, ਡਿੱਗੀ ਵੀ ਆਟੋਮੈਟਿਕ ਹੀ ਖੁੱਲਦੀ ਆ, ਚਾਬੀ ਸੁੱਚ ਨਾਲ ਹੀ, ਮਤਲਬ ਹੱਥ ਲਾਉਣ ਦੀ ਇਹਨੂੰ ਕੋਈ ਲੋੜ ਨਹੀਂ ਆ। ਤੇ ਦੂਜੀ ਸਾਈਡ ਤੇ ਪੁੱਟਦੇ ਆ। ਤੇ ਇਹ ਆਪਣਾ ਜੀ ਮਿੰਨੀ ਇਨਾਮ ਆ ਜੀ, ਜਿਹੜਾ ਮਿੰਨੀ ਇਨਾਮ ਕੱਢਾਂਗੇ ਆਪਾਂ ਇਹ ਉਹ ਆ।
ਤੇ ਛੇਤੀ ਛੇਤੀ ਮੇਰੇ ਵੀਰ ਖਿੱਚ ਕੇ ਪਾਓ ਟਿਕ ਕੂਪਨ ਤੇ ਕੱਢੀਏ ਛੇਤੀ ਤੋਂ ਛੇਤੀ। ਤੇ ਲਓ ਜੀ, ਸਾਰੇ ਹੀ ਕੰਟਰੋਲ ਆਪਣੇ ਸਟੀਅਰਿੰਗ ਤੇ ਆ, ਕਰੂਜ਼ ਕਰਾ ਸਭ ਲੱਗਾ ਹੋਇਆ ਤੇ ਫੁੱਲ ਡਿਸਪਲੇ ਆ, ਮੈਨੂਅਲ ਆ। ਤੇ ਮੇਰੇ ਵੀਰ ਖਿੱਚ ਕੇ ਰੱਖੋ ਕੰਮ। ਕੈਮਰਾ ਵੀ ਫੁੱਲ ਕੈਮਰਾ, ਮਤਲਬ ਉੱਤੇ ਥੱਲੇ ਸਾਈਡਾਂ ਨੂੰ ਟਾਇਰ ਵੇਖ ਸਕਦੇ ਆਪਾਂ ਅਗਲੇ ਕਿੱਥੇ ਆਪਣੇ ਆ, ਅਗਲੇ ਬੈਕ ਸਾਈਡ ਵੇਖ ਸਕਦੇ, ਉੱਤੇ ਦਾ ਵੀ ਹੈਗਾ ਸੈਟਲਾਈਟ ਕਨੈਕਟ। ਤੇ ਸਿਮ ਵੀਹਾਂ ਸਾਲਾਂ ਦੀ ਸਿਮ ਇਹਦੇ ਵਿੱਚ ਐਕਟੀਵੇਟ ਆ, ਵੀਹ ਸਾਲ ਆਪਾਂ ਨੂੰ ਰੀਚਾਰਜ ਕਰਾਉਣ ਦੀ ਨੀ ਲੋੜ ਇਹਦੇ 'ਚ। ਪੱਖੇ ਪੁੱਖੇ ਬਿਲਕੁਲ ਅਨਟੱਚ, ਸਪੀਡਾਂ ਬਹੁਤ ਵਧੀਆ, ਹਾਈ ਫਾਈ ਆ ਕੇ ਪੂਰਾ ਕੰਮ। ਤੇ ਤੁਹਾਨੂੰ ਵਿਖਾ ਦਈਏ ਬਈ ਪਹਿਲਾਂ ਆਪਾਂ ਪੱਖੇ ਬੰਦ ਕਰ ਲਈਏ, ਪੱਖਿਆਂ ਦੀ ਆਵਾਜ਼ ਆਉਣੀ ਵਿੱਚ। ਪੱਖੇ ਜ਼ੀਰੋ ਕਰ ਲਈਏ, ਪੱਖੇ ਬੰਦ ਹੀ ਕਰ ਦਿੰਦੇ ਆ। ਤੇ ਡਿਸਪਲੇ ਫੁੱਲ ਲੱਗੀ ਹੋਈ ਹੈ ਹੈਵੀ। ਤੇ ਤੇ ਮੇਰੇ ਵੀਰ ਖਿੱਚ ਕੇ ਸ਼ੇਅਰ ਕਰ ਦਿਓ ਵੀਡੀਓ, ਜਿਹੜਾ ਵੀ ਸ਼ੇਅਰ ਕਰੂਗਾ ਵੀਡੀਓ ਇਹਨੂੰ ਕੋ ਡਰਾ ਕੱਢਣਾ ਵਾ ਤੇ ਡਰਾ ਕੱਢਾਂਗੇ ਖਿੱਚ ਕੇ। ਅੰਸ਼ ਆ ਗਿਆ ਗੱਡੀ 'ਚ, ਅੰਸ਼ ਹੋਰ ਹੀ ਕੁਝ ਕਰਨ ਡਿਆ ਪਿਆ, ਕੋਈ ਪੁੱਠੇ ਸਿੱਧੇ ਫਿਰਦਾ। ਤੇ
ਆ ਹੀ ਜਾਣਾ ਵਾ।
ਤੇ ਬਾਕੀ ਤੁਹਾਨੂੰ ਮੈਂ ਕੀ ਵਿਖਾਉਣ ਲੱਗਾ ਹਾਂ, ਆਹ ਵੇਖੋ ਸਿਮ ਆਪਣਾ ਵਾਈਫਾਈ ਵੀ ਚੱਲਣ ਡਿਆ ਵਾ ਤੇ ਸਿਮ ਵੀ ਵੀਹਾਂ ਸਾਲਾਂ ਤੇ ਇਹਦੇ ਵਿੱਚ ਐਕਟੀਵੇਟ ਆ।
ਮੋਰਿਸ ਕਰਕੇ ਪੂਰੀ ਗੱਡੀ ਦਾ ਨਾਂ ਜੇ।
ਮੈਸੇਜ ਵੀ ਆਇਆ ਹੋਇਆ।
ਮੋਰਿਸ ਕਰਕੇ।
ਬਕਵਾਸ ਨਹੀਂ ਬਿਨਾਂ ਗੱਲੋਂ ਕੋਈ ਕਰਨੀ। ਤੇ
I'm here.
ਅੰਸ਼ ਮੈਨੂੰ ਸਤਾ ਰਿਹਾ ਹੈ ਜੀ, ਇਹਦੇ ਬਾਰੇ ਬੋਲੋ, ਕੀ ਬੋਲਦੇ ਜੇ। ਚਲੋ ਬਾਕੀ ਗੱਲਾਂ ਆਪਾਂ ਜੀ ਛੱਡਦੇ ਹਾਂ। ਤੇ ਜੇ ਆਪਾਂ ਡਿੱਗੀ ਓਪਨ ਕਰਨੀ ਤੇ ਇੱਥੋਂ ਡਿੱਗੀ ਓਪਨ ਹੋ ਜਾਂਦੀ ਸੁੱਚ ਤੋਂ ਹੀ। ਤੇ ਬਾਕੀ ਸ਼ੀਸ਼ੇ ਜਿਹੜੇ ਆ ਅੰਦਰ ਕਰਨੇ ਹੁਣ ਸ਼ੀਸ਼ੇ ਸੂਸ਼ੇ ਸਭ ਕੁਛ, ਸ਼ੀਸ਼ਿਆਂ ਦੀ ਐਡਜਸਟਮੈਂਟ ਸਾਰੀ ਇੱਥੋਂ ਹੁੰਦੀ ਸਰ।
Pardon?
ਤਾਂ ਠਾਂ ਤੁਹਾਨੂੰ ਵਿਖਾਈ ਦਿੰਦਾ, ਵੇਖ ਸਕਦੇ ਤੁਸੀਂ।
ਉਹ ਜੀ ਆਪਣਾ ਮੂੰਹ ਵਿਖਾ ਦਿੰਦੇ ਤੁਹਾਨੂੰ। ਲਓ ਜੀ, ਇਹ ਸਨਰੂਫ ਅੰਸ਼ ਬੰਦ ਕਰਦੇ, ਫੁੱਲ ਸਨਰੂਫ ਆ ਜੀ ਸਾਰਾ ਹੀ। ਇਹ ਤੋਂ ਜੈਡ ਹੀ ਖੁੱਲਦਾ।
I'm sorry, I'm having trouble understanding. You may press the talk button to try again.
ਜੋ ਵੀ ਬੋਲੀਏ ਆਪਾਂ ਉਹ ਹੀ ਮਤਲਬ ਕੰਮ ਕਰ ਦਿੰਦੀ ਹੈ ਜੀ।
ਜੇ ਇਹਨੂੰ ਕਹਿ ਦਈਏ।
ਸਨਰੂਫ ਖੋਲ੍ਹਣ ਨੂੰ ਕਹਿ ਦਈਏ, ਸਨਰੂਫ ਖੋਲ੍ਹ ਦਿੰਦੀ ਆ। ਤੇ ਜਿੱਦਾਂ ਆਪਾਂ ਕਹਿ ਦਈਏ ਉਸ ਤਰ੍ਹਾਂ ਹੀ
ਓਏ ਕੁੱਤਾ।
ਜੋ ਆਪਾਂ ਕੰਮ ਕਰਾਈਏ ਉਹ ਹੀ ਕਰ ਦਿੰਦੀ ਆ। ਤੇ ਸੀਆਂ ਵੇਖ ਤੇ ਤੇ ਮੇਰੇ ਵੀਰ ਕੁੱਲ ਤਰਵੰਜਾ ਇਨਾਮ ਆ ਆਪਣੇ। ਤੇ ਵੀਡੀਓ ਸ਼ੇਅਰ ਕਰਿਓ ਖਿੱਚ ਕੇ, ਤੇ ਵੱਧ ਤੋਂ ਵੱਧ ਕੂਪਨ ਪਾਓ ਤੇ ਛੇਤੀ ਤੋਂ ਛੇਤੀ ਡਰਾ ਕੱਢੀਏ, ਕੱਢਾਂਗੇ ਡਰਾ ਤੇ ਦੇਵਾਂਗੇ ਤੁਹਾਨੂੰ ਚਾਬੀ। ਫੜੋ ਚਾਬੀ ਤੇ ਮਿੰਟੋ ਮਿੰਟ ਡਰਾ ਪਾਓ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜਾ ਵੀਰ ਵੀਡੀਓ ਸ਼ੇਅਰ ਕਰੂਗਾ ਉਹਨੂੰ ਸਪੈਸ਼ਲ ਤੌਰ ਤੇ ਉਹਦਾ ਨਾਂ ਲੈ ਕੇ ਤੇ ਉਹਨੂੰ ਕੂਪਨ ਦਿੱਤੇ ਜਾਣਗੇ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਓਕੇ ਬਾਏ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਗਾੜੀ ਆਪਾਂ ਕਿੱਥੇ ਸੈਟਿੰਗ ਕਰ ਸਕਦੇ ਹਾਂ ਜਾ ਕੇ ਸਾਰੇ। ਆਹ ਆਪਣੇ ਨਾਮ ਜੇ ਜਿੰਨੇ ਵੀ ਹੈਗੇ ਸਾਰੇ ਤੁਹਾਨੂੰ ਵਿਖਾ ਦਈਏ, ਮੈਂ ਕਿਹਾ ਕਰਾਂ। ਤੇ ਓਕੇ ਜੀ, ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।